ਅੱਖਾਂ ਨਹੀਂ ਖੁੱਲਦੀਆਂ, ਇੰਨਾ ਬੁਰਾ ਹਾਲ ਹੈ। ਕਾਹਦੀ ਦਵਾਈ ਭੈਣ ਚੋਦੀ, ਨਹੀਂ ਪਤਾ ਨਿੱਘੀ ਵਗ ਜੇ। ਪਕਾਈ ਕਰਾ ਲਓ, ਤੇਲ ਲਾ ਲਓ, ਤੇਲ ਲਾ ਲਓ।
ਦੇਖ ਸਕਦੇ ਹੋ ਜੀ, ਤੇਲ ਲਵਾਉਣ ਵਾਲਿਆਂ ਦਾ ਇਕੱਠ ਹੈ ਅੰਦਰ, ਬਾਹਰੇ ਲੈਣਾ ਅੱਡ ਨੇ, ਅੰਦਰ ਅੱਡ ਨੇ। ਗੰਜਿਆਂ ਦੇ ਉੱਤੇ ਕਹਿੰਦੇ ਵੀ ਸਿਰ ਜਿਹਦੇ ਵਾਲ ਨਹੀਂ ਹੈਗੇ, ਇੱਕ ਸਿਰ ਦੇ ਉੱਤੇ ਖਲਜੀ ਵਾਂਗੂ ਲਾ ਦਿੰਦੀ। ਦੇ ਨਾਲ ਦੇਖ ਲਓ ਲੋਕ, ਦਰਜਨਾਂ ਲੋਕ ਨੇ ਜਿਹੜੇ ਇੱਥੇ ਗੰਭੀਰ ਰੂਪ ਦੇ ਵਿੱਚ ਐਮਰਜੈਂਸੀ 'ਚ ਦਾਖਲ ਕਰਨੇ ਪੈ ਗਏ ਸੰਗਰੂਰ, ਜਿਹੜੇ ਕੱਲ ਵੱਡਾ ਇਕੱਠ ਦੇਖਿਆ ਜੀ ਤੁਸੀਂ।
ਇਹ ਨੀਚੇ ਇੱਧਰ ਪੈਨ ਕਣੀ ਦੇਖਣਾ ਹੈ, ਨੀਚੇ ਦੇਖੋ।
ਬਹੁਤ ਜ਼ਿਆਦੇ, ਜਿੰਨਾ ਕਹਿ ਦੋ ਉਨਾ ਜ਼ਿਆਦੇ ਮੱਚਣ ਲੱਗ ਰਿਹਾ, ਜਿੰਨਾ ਕਹਿ ਦੋ।
ਹੁਣ ਵੀ ਮੱਚ ਰਿਹਾ ਹੈ?
ਬਈ ਅੱਖਾਂ ਨਹੀਂ ਖੁੱਲਦੀਆਂ।
ਦੇਖ ਸਕਦੇ ਹੋ ਜੀ। ਆਹ ਦੇਖੋ, ਇੰਨਾ ਦੇਖ ਸਕਦੇ ਹੋ ਜੀ ਬਾਈ, ਇੱਥੋਂ ਪਤਾ ਲੱਗਦਾ ਵੀ ਕਿਵੇਂ
ਇੰਨਾ ਬੁਰਾ ਹਾਲ ਹੈ।
ਸਕਦੇ ਹੋ ਜੀ, ਗੰਜਿਆਂ ਦਾ ਪੰਜਾਬ ਇੰਨਾ ਗੰਜਾ ਹੋ ਗਿਆ, ਤਸਵੀਰਾਂ ਦੇਖ ਲਓ। ਆ ਦਿਖਾਇਓ ਤੇਲ ਜਿਹੜਾ ਦਿੱਤਾ ਇਹਨਾਂ ਨਾਲ। ਆਹ ਪਿਆ, ਆਹ ਪਿਆ ਜੀ, ਇਹ ਤੇਲ ਨਾਲ ਦਿੰਦੇ ਨੇ। ਆਪਾਂ ਕਹਿੰਦੇ ਨੇ ਜੀ ਫ੍ਰੀ ਫ੍ਰੀ ਫ੍ਰੀ, ਤਾਂ ਇਹ ਇੱਕ ਤਰੀਕਾ ਹੈ ਬੁਲਾਉਣ ਦਾ। ਨਾਲ ਆਹ ਦਵਾਈ ਦਿੰਦੇ ਨੇ, ਪੰਦਰਾਂ ਸੌ ਦੀ ਦਿੱਤੀ ਇਹਨਾਂ ਨੂੰ, ਲੈ ਲਾ ਲਓ ਇੱਕ ਜਣੇ ਨੂੰ, ਆਹ ਦਿੱਤੀ ਲਾਉਣ ਨੂੰ ਵੀ ਵਾਲ ਆ ਜਾਣਗੇ। ਥੋੜਾ ਜਿਹਾ ਸਿਰ ਤੇ ਕਿਨਾਂ ਲਾ ਦਿੰਦੇ ਨੇ, ਕਹਿੰਦੇ ਨੇ ਜਿਹਨੇ ਲੈਣਾ ਲਾ ਲਓ, ਫਿਰ ਆਪਾਂ ਨੂੰ ਪਤਾ ਜਦੋਂ। ਦੋਸਤੋ, ਖੰਨੇ ਤੋਂ ਆਏ ਨਾਈ ਨੇ ਜਿਵੇਂ ਹਜ਼ਾਰਾਂ ਬੰਦੇ ਕੱਲ ਸੰਗਰੂਰ ਇਕੱਠੇ ਕਰੇ ਸੀ, ਗੰਜਿਆਂ ਦੇ ਉੱਤੇ ਕਹਿੰਦੇ ਵੀ ਸਿਰ ਜਿਹਦੇ ਵਾਲ ਨਹੀਂ ਹੈਗੇ, ਇੱਕ ਸਿਰ ਦੇ ਉੱਤੇ ਖਲਜੀ ਵਾਂਗੂ ਲਾ ਦਿੰਦੀ ਤੇ ਨਾਲ ਵੇਚ ਰਿਹਾ ਸੀ ਤੇ ਜਿਹੜਾ ਅੱਠ ਤੋਂ ਲੈ ਕੇ ਪੰਦਰਾਂ ਸੌ ਦੀਆਂ ਦੋ ਸੀਸੀਆਂ। ਪਰ ਆਹ ਦੇਖੋ ਲੋਕਾਂ ਦੀ ਸਿਹਤ ਨਾਲ, ਅੱਖਾਂ ਦੇ ਨਾਲ ਦੇਖ ਲਓ ਲੋਕ, ਦਰਜਨਾਂ ਲੋਕ ਨੇ ਜਿਹੜੇ ਇੱਥੇ ਗੰਭੀਰ ਰੂਪ ਦੇ ਵਿੱਚ ਐਮਰਜੈਂਸੀ 'ਚ ਦਾਖਲ ਕਰਨੇ ਪੈ ਗਏ ਸੰਗਰੂਰ, ਜਿਹੜੇ ਕੱਲ ਵੱਡਾ ਇਕੱਠ ਦੇਖਿਆ ਜੀ ਤੁਸੀਂ ਗੱਲ।
ਉਹਨਾਂ ਨੇ ਆਪਣੇ ਹੈਂਡ ਨਾਲ ਹੀ ਲਗਾਈ ਜੀ ਬਸ ਸਿਰ ਹੈੱਡ 'ਤੇ ਬਸ ਜੀ, ਹੋਰ ਕੁਛ ਨਹੀਂ ਕੀਤਾ ਜੀ। ਉਹ ਤੋਂ ਬਾਅਦ ਨਾ ਉਹਨਾਂ ਨੇ ਦੱਸਿਆ ਵੀ ਕਿਵੇਂ ਵਾਸ਼ ਕਰਨਾ ਹੈ ਜਾਂ ਕਿਵੇਂ ਕੁਛ ਕਰਨਾ। ਬਸ ਘਰੇ ਆ ਕੇ ਹੈੱਡ ਵਾਸ਼, ਹਾਏ ਹੈੱਡ ਵਾਸ਼ ਵੀ ਨਹੀਂ ਕੀਤਾ ਸੀ, ਮਤਲਬ ਅੱਖਾਂ ਐਨ ਪੂਰੇ ਜਲਣ ਕਰਨ ਲੱਗ ਗਈਆਂ ਸੀਗੀਆਂ ਜੀ। ਤੇਲ ਦੀ ਸ਼ੀਸ਼ੀ ਦੇ ਰਹੇ ਸੀਗੇ ਅੱਠ ਸੌ ਰੁਪਏ ਦੀ।
ਇਹ ਅਸੀਂ ਉਹ ਦਵਾਈ ਲਾਉਣ ਲੱਗੇ ਸੀ ਵਾਲਾਂ ਵਾਸਤੇ, ਉਰੇ ਉਹਨਾਂ ਨੇ ਉਰੇ ਮੱਥੇ 'ਚ ਲਾਈ ਹੈ। ਇਹ ਤੋਂ ਬਾਅਦ ਐ ਸਮਝ ਲਓ ਘੰਟੇ ਬਾਅਦ ਮੇਰੇ ਅੱਖਾਂ 'ਚ ਰਿਐਕਸ਼ਨ ਹੋ ਗਈ।
ਥੋੜ੍ਹਾ ਚਿਰ ਧੋ, ਉਹ ਕਹਿੰਦੇ ਪੰਜ ਦਸ ਮਿੰਟ ਬਾਅਦ ਧੋ ਲਿਓ, ਧੋ ਲਿਆ ਅਤੇ ਬਾਕੀ ਤਾਂ ਠੀਕ ਆ ਗਿਆ ਸੀ ਘਰੇ ਤਾਂ। ਫਿਰ ਆ ਕੇ ਦੋਨੋਂ ਅੱਖਾਂ ਇੰਨੀਆਂ ਦਰਦ ਕਰ ਰਹੀਆਂ ਨੇ ਹੁਣ।
ਮੇਰਾ ਨਾਮ ਡਾਕਟਰ ਕਿਤਾਂਸ਼ੂ ਹੈ, I am E M O. ਮੈਂ ਈਐਮਓ ਉਰੇ ਸਿਵਲ ਹਸਪੀਟਲ ਸੰਗਰੂਰ 'ਚ। ਤੇ ਅੱਜ ਸਾਡੇ ਕੋਲ ਕਾਫੀ ਜ਼ਿਆਦਾ ਮਰੀਜ਼ ਆਏ, ਘੱਟੋ ਘੱਟ ਵੀਹ ਮਰੀਜ਼ ਆਏ, ਜਿਹੜੇ ਕਿ ਉਰੇ ਕਾਲੀ ਮਾਤਾ ਮੰਦਿਰ 'ਚ ਕੋਈ ਤੇਲ ਲਗਾ ਰਹੇ ਸੀ ਸਿਰ ਤੇ, ਫੋਰ ਹੇਅਰ ਗਰੋਥ ਸੀਗਾ ਉਹ, ਤੇ ਉਹੀ ਤੇਲ ਦੇ
ਬੰਦਾ ਵਗ ਜਾਂਦਾ ਯਾਰ, ਲੈ ਲੈਂਦਾ, ਅਗਲਾ ਕਹਿੰਦਾ ਲੈ ਲਓ ਯਾਰ।
ਜੀਂਦੋਂ ਆਏ ਆ।
ਜੀਂਦ ਤੋਂ, ਹਰਿਆਣੇ ਤੋਂ।
ਹਰਿਆਣੇ ਤੋਂ।
ਸਭ ਖੜੇ ਨੇ, ਉਹਨਾਂ ਨੂੰ ਪੁੱਛ ਕੇ ਆਓ ਸਰ, ਉਹ ਕਹਿੰਦੇ ਅਸੀਂ ਤਿੰਨ ਵਾਰੀ ਲਵਾ ਲਈ, ਕੋਈ ਜ਼ਿਆਦਾ ਮੂਵਮੈਂਟ ਨਹੀਂ ਹੋਈ।
ਉਹਨਾਂ ਦੇ ਵਾਲ ਉਨੇ ਹੀ ਖੜੇ ਨੇ ਜਿੰਨੇ ਸੀਗੇ ਪਹਿਲਾਂ।
ਠੀਕ ਹੈ।
ਤੇ ਸਾਢੇ ਸੱਤ ਸੌ ਦਾ ਨਾਲ ਤੇਲ ਵੇਚ ਰਹੇ ਨੇ।
ਇਹ ਫਿਰ ਇਸ ਜਿਹੜਾ ਸਾਢੇ ਸੱਤ ਸੌ ਤੇਲ ਇੱਥੇ ਤਾਂ ਸਾਰਾ ਮਿਲ ਰਿਹਾ, ਇਹ ਦਵਾਈ ਲਾ ਦਿੰਦੇ ਨੇ।
ਨਾਲੇ ਕਹਿੰਦੇ ਫ੍ਰੀ। ਆਹੀ ਹੈ। ਅੱਛਾ,
ਜਿਹੜਾ ਤੇਲ ਲਾ ਰਹੇ ਸਾਢੇ ਸੱਤ ਸੌ ਦਾ ਉਹ ਵੇਚ ਰਹੇ ਨੇ। ਹੁਣ ਲੱਖਾਂ ਦੇ ਹਿਸਾਬ ਨਾਲ ਪਬਲਿਕ ਆ ਰਹੀ ਹੈ, ਇਹ ਤਾਂ ਬਹੁਤ ਦੂਰ ਜਾਊਗਾ।
ਅੱਗੇ ਤਾਂ ਹਾਲੇ ਦਵਾਈ ਵੀ ਮੁੱਲ।
ਬਿਲਕੁਲ ਜੀ। ਆ ਬਾਈ ਨੇ, ਆਪਾਂ ਕਿਹੜੀ ਜਗ੍ਹਾ ਤੋਂ? ਹਰਿਆਣੇ ਤੋਂ, ਮੂਨਕ ਤੋਂ ਆਏ ਨੇ।
ਇਹ ਮੂਨਕ ਤੋਂ ਆ ਜੀ ਅਸੀਂ। ਇਸ ਜਿਹੜਾ ਸਾਢੇ ਸੱਤ ਸੌ ਤੇਲ ਇੱਥੇ ਤਾਂ ਸਾਰਾ ਮਿਲ ਰਿਹਾ। ਹੁਣ ਇੰਨੇ ਕੁ ਸਾਡੇ ਹੈਗੇ ਨੇ ਲਵਾਲ, ਇੰਨੇ ਕੁ ਤਾਂ ਅਸੀਂ ਲਾਈ ਆ ਤੇਲ ਲਾਈ, ਤੇਲ ਨਾਲ ਤਾਂ ਗਰੋਥ ਵੈਸੇ ਵੀ ਹੋਊ।
ਬੰਦਾ ਉਂਝ ਚਾਰ ਦਿਨ ਕੇਅਰ ਕਰ ਲੇ ਤਾਂ ਆ ਜਾਣਗੇ ਜੀ ਇੰਨੇ ਕੁ ਤਾਂ।
ਉਸ ਤਰ੍ਹਾਂ ਲਾਉਂਦੇ ਨੇ, ਉਸ ਤਰ੍ਹਾਂ ਨਾਲ ਤਾਂ ਉਹ ਵੈਸੇ ਹੀ ਪਤਾ ਨਹੀਂ ਮੋਟੇ ਹੋਣਗੇ ਬਾਹਰ ਉਸ ਤਰ੍ਹਾਂ ਨਾਲ ਤਾਂ।
ਬਿਲਕੁਲ ਜੀ, ਬਿਲਕੁਲ। ਆਹ ਦੇਖ ਸਕਦੇ ਹੋ ਜੀ, ਬਾਈ ਨੇ ਦੱਸਿਆ ਵੀ ਸਾਢੇ ਸੱਤ ਸੌ ਰੁਪਏ ਦਾ ਨਾਲ।
ਪਰ ਇਹ ਤਾਂ ਸਾਨੂੰ ਤਾਂ ਅਸੀਂ ਤਾਂ ਚੱਲੇ, ਅਸੀਂ ਤਾਂ ਚੱਲੇ ਆ ਜੀ, ਅਸੀਂ ਤਾਂ ਲਵਾਉਂਦੇ ਨਹੀਂ।
ਠੀਕ ਹੈ, ਲਵਾਉਂਦੇ ਨਹੀਂ।
ਦੇਖੋ ਬਾਕੀ ਇਹਨਾਂ।
ਆਹ ਦੇਖ ਸਕਦੇ ਹੋ ਵੀ ਦੋਸਤੋ, ਸਾਰੇ ਤੇਲ ਲਵਾਉਣ ਆਏ ਨੇ ਸਿਰ 'ਚ ਜਿਹਦੇ ਵਾਲ ਨਹੀਂ ਹੈਗੇ। ਆਪਾਂ ਕਹਿੰਦੇ ਵੀ ਗੰਜਿਆਂ ਨੂੰ ਕੰਘੀਆਂ ਉਰੇ ਮਿਲਦੀਆਂ ਨੇ। ਆਹ ਦੇਖੋ, ਹੁਣ ਇਹਨਾਂ ਤੋਂ ਬੋਲਿਆ ਨਹੀਂ ਜਾ ਰਿਹਾ, ਤੜਫਣਾ। ਹੁਣ ਕਿੰਨੀਆਂ ਕੁ ਮੱਚਰੀਆਂ ਨੇ ਬਈ ਅੱਖਾਂ?
ਬਈ ਐਂ ਲੱਗਦਾ ਜਿਵੇਂ ਮਿਰਚਾਂ ਪਈਆਂ ਹੁੰਦੀਆਂ ਨੇ ਅੱਖਾਂ 'ਚ ਬਹੁਤ ਜ਼ਿਆਦਾ।
ਫਿਰ ਚੰਗੇ ਡਾਕਟਰ ਨੂੰ ਦਿਖਾਈਏ ਨਿਗਾਹ ਵਾਲੇ ਨੂੰ।
ਨਾ ਖੁਰੀਆਂ ਦਿਖਾਈਆਂ ਨੇ ਬਾਈ, ਕੋਈ ਹੱਥ ਵੀ ਨਹੀਂ ਪਾਉਂਦਾ ਡਾਕਟਰ,
ਆਹ ਲਾ ਲਓ ਵੀ ਕੀ ਹਾਲਾਤ ਹੈ।
ਡਾਕਟਰ ਹੱਥ ਵੀ ਨਹੀਂ ਪਾਉਂਦਾ।
ਜਿਵੇਂ ਹੁਣ ਅੱਜ ਕੱਲ੍ਹ ਆਪਾਂ ਨੂੰ ਪਤਾ ਇੱਥੇ ਬਾਲਾ ਦੇਖੋ, ਇਹ ਬਾਲਾ ਇੱਥੇ ਲਵਾਉਣ ਗਿਆ ਸੀ ਬਾਈ,
ਆਹ ਉਰੇ ਲਾਉਣਗੇ ਦਵਾਈ ਬਈ, ਦਵਾਈ ਦਵਾਈ ਲਾਤੀ ਬਾਈ, ਯਾਰ ਲਾਉਣ ਸਾਰੇ ਮੱਚਣ ਲੱਗ ਗਈਆਂ।
ਲਾਤੀ ਤੀ ਦਵਾਈ, ਫਿਰ ਉਹਨਾਂ ਨੂੰ ਕਿਹਾ ਨਹੀਂ ਤੁਸੀਂ,
ਉੱਥੇ ਕਿਹੜਾ ਸੁਣਦਾ ਬਈ, ਉਹਦਾ ਬਹੁਤ ਦੁਨੀਆ ਹੱਥ ਹੁੰਦੀ ਆ।
ਰੌਲਾ ਜ਼ਿਆਦੇ ਪੈ ਰਿਹਾ ਤੀ।
ਹੋਰ ਹੋਰ।
ਆਹ ਲਾ ਲਓ ਬਈ, ਬੇਨਤੀ ਕਰਦੇ ਆ, ਨਾਲੇ ਪ- ਸਰਕਾਰ ਨੂੰ ਬੇਨਤੀ ਆ, ਪ੍ਰਸ਼ਾਸਨ ਨੂੰ ਕਿ ਐਡਾ ਵੱਡਾ ਸੰਗਰੂਰ ਸ਼ਹਿਰ ਦੇ ਵਿੱਚ, ਜ਼ਿਲ੍ਹੇ 'ਚ ਐਡਾ ਵੱਡਾ ਅੱਜ ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨ ਗਿਆ। ਤੁਸੀਂ ਪੂਰੀ ਵੀਡੀਓ ਦੇਖੋ, ਗੌਰ ਕਰੇ ਪ੍ਰਸ਼ਾਸਨ, ਪ੍ਰਸ਼ਾਸਨ ਦੀ ਨਿਗਾਹ ਤੇ ਜਿਵੇਂ ਨੱਕ ਥੱਲੇ ਹੋ ਗਿਆ, ਐਡਾ ਕਿੱਡਾ ਵੱਡਾ ਕੰਮ ਸੰਗਰੂਰ।